Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਅੱਜ ਦੇ ਦਿਨ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਨੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਨਿਊਜ਼ ਹੋਵੇ। ਤੇ ਜਿਹੜੀ ਆਪਣੀ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ Pstet ਦੀ, ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਆ Pstet ਵਾਲੀ ਨੂੰ, ਤੁਸੀਂ ਲਾਈਵ ਕਲਾਸ ਹੈ ਜਿਹੜੀ ਰਾਤ ਨੂੰ 9 ਤੋਂ 10 ਜਿਹੜੀ ਚੱਲਦੀ ਹੈ, ਤੁਸੀਂ ਉਹ ਜ਼ਰੂਰ ਵੇਖਿਆ ਕਰੋ, ਕਿਉਂਕਿ ਉਹਦੇ ਵਿੱਚ ਜਿਹੜਾ ਮੋਕ ਟੈਸਟ ਹੁੰਦਾ, ਸਾਰੇ ਸਬਜੈਕਟ ਨੂੰ ਕਵਰ ਕਰਦਾ ਉਹ ਮੋਕ ਟੈਸਟ। ਤਾਂ ਹੁਣ ਆਪਾਂ ਕਰਦੇ ਹਾਂ ਬਾਲ ਵਿਕਾਸ, ਜਿਹੜਾ ਅੱਗੋਂ ਟੌਪਿਕ ਬਾਲ ਵਿਕਾਸ ਦਾ। ਬਾਲ ਵਿਕਾਸ ਦਾ ਨੈਕਸਟ ਟੌਪਿਕ ਹੈ ਇਹ ਸਿੱਖਣ ਲਈ ਮੁਲਾਂਕਣ ਅਤੇ ਸਕੂਲ ਆਧਾਰਿਤ ਮੁਲਾਂਕਣ। ਇਹ ਨਵਾਂ ਟੌਪਿਕ ਹੈ ਅੱਗੋਂ। ਇਹ ਟੌਪਿਕ ਦਾ ਨਾਮ ਹੈ ਸਿੱਖਣ ਲਈ ਮੁਲਾਂਕਣ। ਅੱਗੋਂ ਟੌਪਿਕ ਹੈ। ਅੱਗੇ ਵੀ ਜਿਹੜੀਆਂ ਬਾਲ ਵਿਕਾਸ ਦੀਆਂ ਕਈ ਵੀਡੀਓ ਆਪਾਂ ਪਾ ਲਈਆਂ, ਹੁਣ ਇਸ ਵੀਡੀਓ ਨੂੰ ਆਪਾਂ ਕਰਾਂਗੇ, ਇਸ ਨਵੇਂ ਟੌਪਿਕ ਨੂੰ ਕਰਾਂਗੇ। ਫਸਟ ਕੁਐਸਚਨ ਜਿਹੜਾ ਤੁਹਾਡੀ ਸਕਰੀਨ ਤੇ ਹੈ ਕਿ ਇਹਨਾਂ ਵਿੱਚੋਂ ਕਿਹੜਾ ਸ਼ਬਦ ਮੁਲਾਂਕਣ ਨਾਲ ਸੁਮੇਲਤਾ ਨਹੀਂ ਰੱਖਦਾ? ਮੁਲਾਂਕਣ ਨਾਲ ਸੁਮੇਲ ਮਤਲਬ ਨਹੀਂ ਰੱਖਦਾ, ਉਹ ਹੈ ਆਪਸ਼ਨ ਨੰਬਰ 4 ਸਜ਼ਾ। ਆਪਸ਼ਨ ਨੰਬਰ 4 ਸਜ਼ਾ, ਕਿਉਂਕਿ ਜਿਹੜਾ ਮਾਪਣ ਹੈ, ਪਰਖ ਹੈ ਤੇ ਪ੍ਰੀਖਣ ਹੈ, ਇਹ ਕੀ ਆ? ਮੁਲਾਂਕਣ ਨਾਲ ਜਿਹੜੀ ਸੁਮੇਲਤਾ ਰੱਖਦੇ ਹੈ, ਪਰ ਇੱਕ ਸਜ਼ਾ ਜਿਹੜਾ ਸ਼ਬਦ ਹੈ ਉਹ ਮੁਲਾਂਕਣ ਨਾਲ ਸੁਮੇਲਤਾ ਨਹੀਂ ਰੱਖਦਾ। ਨੈਕਸਟ ਆਪਾਂ ਕਰਦੇ ਹਾਂ, ਪ੍ਰੀਖਣ ਡੈਸ਼ ਦੀ ਵੰਨਗੀ ਨੂੰ ਮਾਪਣ ਦਾ ਇੱਕ ਸਮਾਨ ਹੈ। ਪ੍ਰੀਖਣ ਡੈਸ਼ ਦੀ ਵੰਨਗੀ ਨੂੰ ਮਾਪਣ ਦਾ ਇੱਕ ਸਮਾਨ ਹੈ। ਤਾਂ ਆਪਸ਼ਨ ਏ ਉਤੇਜਕ, ਆਪਸ਼ਨ ਬੀ ਵਿਵਹਾਰ, ਆਪਸ਼ਨ ਸੀ ਪ੍ਰੇਰਕ ਤੇ ਆਪਸ਼ਨ ਡੀ ਰੁਝਾਨ। ਜਿਹੜਾ ਪ੍ਰੀਖਣ ਹੈ ਉਹ ਕੀ ਹੁੰਦਾ ਹੈ? ਵਿਵਹਾਰ ਦੀ ਵੰਨਗੀ ਨੂੰ ਮਾਪਣ ਦਾ ਇੱਕ ਸਮਾਨ ਹੈ, ਵਿਵਹਾਰ ਦੀ ਵੰਨਗੀ। ਤਾਂ ਹੁਣ ਆਪਾਂ ਨੈਕਸਟ ਕਰਦੇ ਹਾਂ ਅੱਗੋਂ। ਮੈਂ ਤੁਹਾਨੂੰ ਕਿਹਾ ਹਰ ਵੀਡੀਓ ਨੂੰ 2 ਤੋਂ 3 ਵਾਰੀ ਤੁਸੀਂ ਦੇਖਿਆ ਕਰੋ, ਫਿਰ ਕੁਐਸਚਨ ਵੀ ਤੇ ਟੌਪਿਕ ਵੀ ਜਿਹੜਾ ਤੁਹਾਨੂੰ ਯਾਦ ਹੋਣ ਲੱਗ ਜਾਣਗੇ। ਕਿ ਇੱਕ ਵਾਰੀ ਜਦੋਂ ਤੁਸੀਂ ਵੀਡੀਓ ਨੂੰ ਦੇਖਦੇ ਆ, ਫਿਰ ਉਹ ਵੀਡੀਓ ਜਿਹੜੀ ਤੁਹਾਡੇ ਓਨੀ ਨਹੀਂ ਦਿਮਾਗ 'ਚ ਪੈਂਦੀ ਜਿੰਨੀ ਆਪਾਂ ਪਾਉਣੀ ਹੈ ਦਿਮਾਗ ਦੇ ਵਿੱਚ, ਜਿੰਨਾ ਆਪਾਂ ਟੌਪਿਕ ਨੂੰ ਕਵਰ ਕਰਨਾ। ਤਾਂ ਅਗਲਾ ਕੁਐਸਚਨ ਹੈ, ਮਾਪਣ ਅਨੁਦੇਸ਼ਾਤਮਿਕ ਪ੍ਰਕਿਰਿਆ ਦੇ ਕਿਸੇ ਵੀ ਪੱਖ ਦੀ ਡੈਸ਼ ਪ੍ਰਗਟ ਕਰਦਾ ਹੈ। ਜਿਹੜਾ ਮਾਪਣ ਹੈ ਅਨੁਦੇਸ਼ਾਤਮਿਕ ਪ੍ਰਕਿਰਿਆ ਦੇ ਕਿਸੇ ਵੀ ਪੱਖ ਦੀ ਡੈਸ਼ ਪ੍ਰਗਟ ਕਰਦਾ ਹੈ, ਤਾਂ ਉਹ ਹੁੰਦਾ ਜਿਹੜਾ ਮਾਪਣ ਹੈ ਉਹ ਮਾਤਰਾ, ਆਪਸ਼ਨ ਨੰਬਰ ਏ ਮਾਤਰਾ ਪ੍ਰਗਟ ਕਰਦਾ ਹੈ। ਨੈਕਸਟ ਆਪਾਂ ਕਰਦੇ ਹਾਂ ਕਿ ਡੈਸ਼ ਨੂੰ ਮਾਪਣ ਦੀ ਅਮਲੀ ਵਿਹਾਰਿਕ ਵਰਤੋਂ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ। ਡੈਸ਼ ਨੂੰ ਮਾਪਣ ਦੀ ਅਮਲੀ ਵਿਹਾਰਿਕ ਵਰਤੋਂ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ, ਉਹ ਹੈ ਪਰਖ। ਪਰਖ ਨੂੰ ਮਾਪਣ ਦੀ ਅਮਲੀ ਵਿਵਹਾਰਿਕ ਵਰਤੋਂ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ।
ਨੈਕਸਟ ਆਪਾਂ ਕਰਦੇ ਹਾਂ ਕਿ ਅਧਿਆਪਕ ਮਾਪਣ, ਪਰਖ, ਮੁਲਾਂਕਣ ਦੀ ਵਰਤੋਂ ਕਰਦਾ ਹੈ। ਜਿਹੜਾ ਅਧਿਆਪਕ ਹੈ, ਮਾਪਣ, ਪਰਖ, ਮੁਲਾਂਕਣ ਦੀ ਵਰਤੋਂ ਕਿਸ ਦੇ ਲਈ ਕਰਦਾ ਹੈ? ਤਾਂ ਇਹਦੀ ਆਪਸ਼ਨ ਨੰਬਰ 4 ਜਿਹੜੀ ਰਾਈਟ ਹੈ, ਵਿਅਕਤੀਗਤ ਵਿਦਿਆਰਥੀ ਦੇ ਪ੍ਰਦਰਸ਼ਨ ਤੇ ਪ੍ਰਗਤੀ ਦੇ ਮਾਪਣ ਲਈ। ਵਿਅਕਤੀਗਤ ਵਿਦਿਆਰਥੀ ਦੇ ਪ੍ਰਦਰਸ਼ਨ ਤੇ ਪ੍ਰਗਤੀ ਦੇ ਮਾਪਣ ਲਈ। ਇਹ ਥੋੜ੍ਹਾ ਟੋਪਿਕ ਹੈ ਜਿਹੜਾ ਥੋੜ੍ਹੇ ਹੀ ਟ੍ਰਿਕੀ ਟੋਪਿਕ ਹੈ, ਤੁਸੀਂ ਇਹਨਾਂ ਨੂੰ ਧਿਆਨ ਨਾਲ ਕਵਰ ਕਰਦੇ ਜਾਣਾ, ਕਿਉਂਕਿ ਹਰ ਟੋਪਿਕ ਆਪਾਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਸੌਖੇ ਤੋਂ ਔਖੇ ਵੱਲ ਜਿਹੜਾ ਟੋਪਿਕ ਨੂੰ ਆਪਾਂ ਕਵਰ ਕਰਾਂਗੇ। ਪਹਿਲਾਂ ਆਪਾਂ ਸੌਖੇ ਕੀਤੇ, ਹੁਣ ਆਪਾਂ ਥੋੜ੍ਹੇ ਔਖੇ ਕਰਦੇ ਪਏ ਹਾਂ। ਨੈਕਸਟ ਹੈ ਕਿ ਕਿਹੜਾ ਸ਼ਬਦ ਅਜਿਹੇ ਮਾਪਣ ਲਈ ਵਰਤਿਆ ਜਾਂਦਾ ਹੈ ਜਿਹੜਾ ਪੁਰਾਤਨ ਪ੍ਰੀਖਣ ਅਤੇ ਪ੍ਰੀਖਿਆਵਾਂ ਨਾਲੋਂ ਵਧੇਰੇ ਵਿਸ਼ਾਲ ਤੇ ਨਵੀਨ ਹੈ? ਉਹ ਹੈ ਮੁਲਾਂਕਣ। ਉਹ ਸ਼ਬਦ ਕਿਹੜਾ? ਮੁਲਾਂਕਣ। ਨੈਕਸਟ ਹੈ ਕਿ ਕਿਹੜੇ ਕਮਿਸ਼ਨ ਦੀ ਧਾਰਨਾ ਹੈ ਕਿ ਮੁਲਾਂਕਣ ਇੱਕ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ ਹੈ? ਕਿਹੜੇ ਕਮਿਸ਼ਨ ਦੀ ਧਾਰਨਾ ਕਿ ਮੁਲਾਂਕਣ ਕੀ ਇੱਕ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ ਹੈ? ਉਹ ਹੈ Kothari commission. Option number 3, Kothari commission. ਆਪਾਂ ਨੈਕਸਟ ਕਰਦੇ ਹਾਂ ਕਿ ਮੁਲਾਂਕਣ ਕਿਸੇ ਵੀ ਅਧਿਆਪਨ ਸਿੱਖਣ ਪ੍ਰਕਿਰਿਆ ਦਾ ਇੱਕ ਸਥਾਈ ਅੰਗ ਹੁੰਦਾ ਹੈ। ਇਹ ਕਿਸ ਦੀ ਧਾਰਨਾ ਹੈ? ਮੁਲਾਂਕਣ ਕਿਸੇ ਵੀ ਅਧਿਆਪਨ ਸਿੱਖਣ ਪ੍ਰਕਿਰਿਆ ਦੀ ਇੱਕ ਸਥਾਈ ਅੰਗ ਹੁੰਦਾ ਹੈ। ਇਹ ਕਿਸ ਦੀ ਧਾਰਨਾ ਹੈ? ਰਾਸ਼ਟਰੀ ਸਿੱਖਿਆ ਨੀਤੀ 1986, ਰਾਸ਼ਟਰੀ ਸਿੱਖਿਆ ਨੀਤੀ 1986, 1986। ਅੱਗੇ ਆਪਾਂ ਕਰਦੇ ਹਾਂ, ਮੁਲਾਂਕਣ ਦੀਆਂ ਵਿਸ਼ੇਸ਼ਤਾਵਾਂ ਵਿੱਚ ਸ਼ਾਮਿਲ ਹੈ ਵਿਆਪਕਤਾ, ਨਿਰੰਤਰਤਾ, ਗੁਣਾਤਮਿਕਤਾ ਤੇ ਪਰਿਮਾਣਿਕਤਾ, ਵਿਹਾਰਮੁਖਤਾ ਜਾਂ ਉਪਰੋਕਤ ਸਾਰੇ, ਮਤਲਬ ਆਲ। ਤਾਂ ਜਿਹੜੀ ਇਹਦੀ ਰਾਈਟ ਆਪਸ਼ਨ ਹੈ ਉਹ ਆਪਸ਼ਨ ਨੰਬਰ 5, ਆਲ, ਕਿ ਮੁਲਾਂਕਣ ਦੀਆਂ ਵਿਸ਼ੇਸ਼ਤਾਵਾਂ 'ਚ ਵਿਆਪਕਤਾ, ਨਿਰੰਤਰਤਾ, ਗੁਣਾਤਮਿਕਤਾ, ਪਰਿਮਾਣਿਕਤਾ, ਵਿਹਾਰਮੁਖਤਾ, ਇਹ ਸਭ ਕੁਝ ਕੀ ਹੈ ਵੀ ਉਹਦੇ ਵਿੱਚ ਸ਼ਾਮਿਲ ਹੈ। ਹੁਣ ਆਪਾਂ ਨੈਕਸਟ ਕਰਦੇ ਹਾਂ ਅੱਗੋਂ। ਨੈਕਸਟ ਹੈ ਕਿ ਬੱਚੇ ਦੀ ਸੰਪੂਰਨ ਸ਼ਖਸੀਅਤ ਵਿੱਚ ਸ਼ਾਮਿਲ ਹੈ। ਬੱਚੇ ਦੀ ਸੰਪੂਰਨ ਸ਼ਖਸੀਅਤ ਦੇ ਵਿੱਚ ਕੀ ਸ਼ਾਮਿਲ ਹੈ? ਸਰੀਰਕ ਪੱਖ, ਭਾਵਨਾਤਮਿਕ ਪੱਖ, ਸਮਾਜਿਕ ਤੇ ਸੱਭਿਆਚਾਰਕ ਪੱਖ, ਇਹ ਸਾਰੇ ਇਹ ਆਪਾਂ ਨੂੰ ਵੀ ਪਤਾ ਕਿ ਇਹ ਸਾਰੇ ਹੀ ਜਿਹੜੀ ਉਹਦੀ ਸ਼ਖਸੀਅਤ ਦੇ ਵਿੱਚ ਸ਼ਾਮਿਲ ਹੈ। ਹੁਣ ਆਪਾਂ ਨੈਕਸਟ ਕਰਦੇ ਹਾਂ ਅੱਗੋਂ ਕਿ ਪ੍ਰੀਖਿਆ ਅਕਾਦਮਿਕ ਵਿਸ਼ਿਆਂ ਲਈ ਵਰਤੀ ਜਾਂਦੀ ਜਦੋਂ ਕਿ ਮੁਲਾਂਕਣ, ਪ੍ਰੀਖਿਆ ਜਿਹੜੀ ਉਹ ਅਕਾਦਮਿਕ ਵਿਸ਼ਿਆਂ ਲਈ ਵਰਤੀ ਜਾਂਦੀ ਹੈ ਤੇ ਮੁਲਾਂਕਣ ਆਪਸ਼ਨ ਨੰਬਰ ਏ, ਵਿਦਿਆਰਥੀ ਦੀ ਸ਼ਖਸੀਅਤ ਵਿੱਚ ਆਉਣ ਵਾਲੇ ਪਰਿਵਰਤਨ, ਉਹਦੇ ਲਈ ਵਰਤਿਆ ਜਾਂਦਾ ਮੁਲਾਂਕਣ, ਵਿਦਿਆਰਥੀ ਦੀ ਸ਼ਖਸੀਅਤ ਵਿੱਚ ਆਉਣ ਵਾਲੇ ਪਰਿਵਰਤਨ।
ਨੈਕਸਟ ਹੈ, ਮੁਲਾਂਕਣ ਦਾ ਨਵਾਂ ਸੰਕਲਪ ਕੀ ਹੈ? ਸਕੂਲ ਪਾਠਕ੍ਰਮ ਦੇ ਉਦੇਸ਼ਾਂ ਨੂੰ ਮਾਪਣ ਦੀ ਕੋਸ਼ਿਸ਼, ਆਪਸ਼ਨ ਨੰਬਰ ਏ। ਬੀ ਹੈ ਵੱਖ-ਵੱਖ ਤਕਨੀਕਾਂ ਵਿਧੀਆਂ ਦੇ ਢੰਗ ਨੂੰ ਜਾਂਚਣਾ। ਆਪਸ਼ਨ ਸੀ ਹੈ ਵਿਦਿਆਰਥੀ ਦੀ ਉਪਲਬਧੀ ਤੇ ਵਾਧੇ ਦਾ ਅਧਿਐਨ। ਆਪਸ਼ਨ ਡੀ ਹੈ ਉਪਰੋਕਤ ਸਾਰੇ। ਤਾਂ ਜਿਹੜੀ ਇਹਦੀ ਰਾਈਟ ਆਪਸ਼ਨ ਹੈ, ਉਹ ਆਪਸ਼ਨ ਨੰਬਰ ਡੀ, ਉਪਰੋਕਤ ਸਾਰੇ। ਆਪਸ਼ਨ ਨੰਬਰ ਡੀ ਜਿਹੜੀ ਇਹਦੀ ਰਾਈਟ ਹੈ, ਕਿਉਂਕਿ ਜਿਹੜਾ ਮੁਲਾਂਕਣ ਦਾ ਨਵਾਂ ਸੰਕਲਪ ਹੈ ਕਿ ਸਕੂਲ ਪਾਠਕ੍ਰਮ ਦੇ ਉਦੇਸ਼ਾਂ ਨੂੰ ਮਾਪਣ ਦੀ ਕੋਸ਼ਿਸ਼ ਕਰਨਾ, ਵੱਖ-ਵੱਖ ਤਕਨੀਕਾਂ ਵਿਧੀਆਂ ਦੇ ਢੰਗ ਨੂੰ ਜਾਂਚਣਾ, ਵਿਦਿਆਰਥੀਆਂ ਦੀ ਉਪਲਬਧੀ ਤੇ ਵਾਧੇ ਦਾ ਅਧਿਐਨ। ਐਗਜ਼ਾਮ ਦੇ ਵਿੱਚ ਤੁਹਾਡੇ ਤੋਂ ਜਿਹੜਾ ਮੁਲਾਂਕਣ ਦਾ ਨਵਾਂ ਸੰਕਲਪ ਹੈ, ਇੱਥੇ ਤਾਂ ਜਿਵੇਂ ਦੇਖੋ ਤੁਸੀਂ ਸਾਰੀਆਂ ਆਪਸ਼ਨਸ ਹੈ, ਐਗਜ਼ਾਮ ਦੇ ਵਿੱਚ ਇੱਕ ਆਪਸ਼ਨ ਵੀ ਦਿੱਤੀ ਜਾ ਸਕਦੀ ਹੈ। ਜਿਵੇਂ ਤੁਹਾਨੂੰ ਇੱਕ ਆਪਸ਼ਨ ਕਹਿ ਦੇਣਗੇ ਕਿ ਸਕੂਲ ਪਾਠਕ੍ਰਮ ਦੇ ਉਦੇਸ਼ਾਂ ਨੂੰ ਮਾਪਣ ਦੀ ਕੋਸ਼ਿਸ਼ ਨਵਾਂ ਸੰਕਲਪ ਹੈ, ਬਾਕੀ ਉਹ ਹੋਰ ਵੀ ਆਪਸ਼ਨ ਦੇ ਸਕਦੇ ਆ। ਤੁਸੀਂ ਧਿਆਨ ਨਾਲ ਪੜ੍ਹਨਾ ਇਹਨੂੰ ਕਿ ਮੁਲਾਂਕਣ ਵਾਲੇ ਦਾ, ਕਿਉਂਕਿ ਵੈਸੇ ਤਾਂ ਡੀ ਆਪਸ਼ਨ ਜਿਹੜੀ ਇਹਦੀ ਰਾਈਟ ਹੈ। ਚਾਂਸਿਸ ਇਹੀ ਹੁੰਦੇ ਆ ਕਿ ਉਹ ਜ਼ਿਆਦਾ ਜਿਹੜੀ ਡੀ ਆਪਸ਼ਨ ਹੁੰਦੀ ਹੈ, ਪਰ ਕਈ ਵਾਰੀ ਕੋਈ ਟ੍ਰਿਕੀ ਕੁਐਸਚਨ ਵਾਸਤੇ ਉਹ ਇੱਕ ਅੱਧੀ ਲਾਈਨ ਵੀ ਜਿਹੜੀ ਦੇ ਸਕਦੇ ਆ। ਤੁਸੀਂ ਉਹਦੇ ਵਾਸਤੇ ਤਿਆਰ ਰਹਿਣਾ ਹੈ। ਨੈਕਸਟ ਹੈ, BL bloom ਦੁਆਰਾ ਮੁਲਾਂਕਣ ਦਾ ਨਵਾਂ ਸੰਕਲਪ ਕਿਸ ਦੁਆਲੇ ਘੁੰਮਦਾ ਹੈ? ਤਾਂ ਸਿੱਖਿਆ ਉਦੇਸ਼, ਸਿੱਖਣ ਅਨੁਭਵ, ਮੁਲਾਂਕਣ ਤੇ ਸਾਧਨਾ ਤੇ ਜੁਗਤਾਂ, ਉਪਰੋਕਤ ਸਾਰੇ। ਤਾਂ ਜਿਹੜਾ BL bloom ਅਨੁਸਾਰ ਮੁਲਾਂਕਣ ਦਾ ਜਿਹੜਾ ਨਵਾਂ ਸੰਕਲਪ ਹੈ, ਉਹ ਇਹਨਾਂ ਸਾਰਿਆਂ ਦੇ ਦੁਆਲੇ ਜਿਹੜਾ ਘੁੰਮਦਾ। ਆਪਸ਼ਨ ਨੰਬਰ ਡੀ ਕੀ ਇਹਦੀ ਰਾਈਟ ਆਪਸ਼ਨ ਹੈ। ਨੈਕਸਟ ਹੈ, ਬੱਚੇ ਦੀ ਸੰਪੂਰਨ ਮੁਲਾਂਕਣ ਵਿਧੀ ਨੂੰ ਕਿਹੜੇ-ਕਿਹੜੇ ਭਾਗ ਵਿੱਚ ਵੰਡਿਆ ਜਾ ਸਕਦਾ ਹੈ? ਆਪਸ਼ਨ ਏ ਵਿੱਦਿਅਕ ਪ੍ਰਾਪਤੀ ਦਾ ਮੁਲਾਂਕਣ, ਸ਼ਖਸੀਅਤ ਦਾ ਮੁਲਾਂਕਣ, ਬੈਠਣ ਉੱਠਣ ਦਾ ਮੁਲਾਂਕਣ ਜਾਂ 1 ਅਤੇ ਬੀ ਦੋਵੇਂ, ਮਤਲਬ ਉਪਰੋਕਤ 1 ਅਤੇ ਬੀ, ਮਤਲਬ ਬੀ ਆਪਸ਼ਨ ਜਿਹੜੀ ਇਹਦੀ ਉਹਨਾਂ ਨੇ ਆ ਲਿਖਿਆ। ਤਾਂ ਜਿਹੜੀ ਰਾਈਟ ਆਪਸ਼ਨ ਆ, ਉਹ ਆਪਸ਼ਨ ਨੰਬਰ ਡੀ, ਕਿ ਬੱਚੇ ਦੀ ਸੰਪੂਰਨ ਮੁਲਾਂਕਣ ਵਿਧੀ ਨੂੰ ਇਹਨਾਂ ਭਾਗਾਂ 'ਚ ਵੰਡਿਆ ਜਾਂਦਾ ਹੈ ਕਿ ਵਿੱਦਿਅਕ ਪ੍ਰਾਪਤੀ ਦਾ ਮੁਲਾਂਕਣ ਅਤੇ ਸ਼ਖਸੀਅਤ ਦਾ ਮੁਲਾਂਕਣ, ਇਹ ਦੋ, ਮਤਲਬ ਉਪਰੋਕਤ 1 ਅਤੇ 2 ਜਿਹੜੀ ਇਹਦੀ ਰਾਈਟ ਆਪਸ਼ਨ ਹੈ, ਕਿ ਇਹਨਾਂ ਨੇ 1 ਪਾਤਾ, ਉਹ ਤੋਂ ਬਾਅਦ ਬੀ ਪਾਤਾ। ਉਹ ਤੋਂ ਬਾਅਦ ਇਹਨਾਂ ਚੋਂ ਕਿਹੜੀ ਚੀਜ਼ ਵਿੱਦਿਅਕ ਪ੍ਰਾਪਤੀ ਮੁਲਾਂਕਣ ਲਈ ਲੋੜੀਂਦੀ ਹੈ? ਤਾਂ ਇਹਦੀ ਰਾਈਟ ਆਪਸ਼ਨ ਹੈ ਸਾਰੇ, ਉਪਰੋਕਤ ਸਾਰੇ। ਕਿ ਇਹਨਾਂ ਵਿੱਚੋਂ ਕਿਹੜੀ ਚੀਜ਼ ਵਿੱਦਿਅਕ ਪ੍ਰਾਪਤੀ ਮੁਲਾਂਕਣ ਲਈ ਲੋੜੀਂਦੀ ਹੈ? ਮੌਖਿਕ ਪ੍ਰੀਖਿਆਵਾਂ, ਵਿਦਿਆਰਥੀ ਦਾ ਰੋਜ਼ਾਨਾ ਦਾ ਕੰਮ ਕਰਨਾ, ਘਰ ਦਾ ਕੰਮ ਅਤੇ ਸਪੁਰਦਗੀ ਕੰਮ, ਉਹਦੇ ਬਾਅਦ ਕੌਸ਼ਲਾਂ ਵਿੱਚ ਪ੍ਰਾਪਤੀ ਦਾ ਮੁਲਾਂਕਣ। ਇਹ ਸਾਰਾ ਹੀ ਕੀ ਹੈ? ਲੋੜੀਂਦਾ ਹੈ। ਹੁਣ ਆਪਾਂ ਨੈਕਸਟ ਕਰਦੇ ਹਾਂ ਅੱਗੋਂ ਕਿ ਸ਼ਖਸੀਅਤ ਦੇ ਮੁਲਾਂਕਣ ਵਿੱਚ ਸ਼ਾਮਿਲ ਹੈ। ਸ਼ਖਸੀਅਤ ਦੇ ਮੁਲਾਂਕਣ ਵਿੱਚ ਸ਼ਾਮਿਲ ਹੈ ਸਰੀਰਕ ਵਿਕਾਸ ਦਾ ਮੁਲਾਂਕਣ, ਸਮਾਜਿਕ ਵਿਕਾਸ ਦਾ ਮੁਲਾਂਕਣ, ਚਰਿੱਤਰ ਅਤੇ ਸ਼ਖਸੀਅਤ ਦੇ ਵਿਕਾਸ ਦਾ ਮੁਲਾਂਕਣ ਜਾਂ ਸਾਰੇ। ਤਾਂ ਇਹਦੇ ਵਿੱਚ ਵੀ ਕੀ ਹੈ? ਆਲ ਦੀ ਆਪਸ਼ਨ ਹੈ ਕਿ ਸ਼ਖਸੀਅਤ ਦੇ ਮੁਲਾਂਕਣ ਵਿੱਚ ਵੀ ਸਾਰਾ ਕੁਝ ਕੀ ਹੈ? ਸ਼ਾਮਲ ਹੈ। ਨੈਕਸਟ ਹੁਣ ਆਪਾਂ ਕਰਦੇ ਹਾਂ ਅੱਗੋਂ ਨੈਕਸਟ ਹੈ ਕਿ ਜਿੱਥੇ ਮੁਲਾਂਕਣ ਵਿਆਪਕ ਸੰਕਲਪ ਹੈ, ਉੱਥੇ ਮਾਪਣ ਡੈਸ਼ ਸੰਕਲਪ ਹੈ। ਜਿੱਥੇ ਮੁਲਾਂਕਣ ਵਿਆਪਕ ਸੰਕਲਪ ਹੈ, ਉੱਥੇ ਮਾਪਣ ਹੈ ਜਿਹੜਾ ਉਹ ਡੈਸ਼ ਸੰਕਲਪ ਹੈ। ਤਾਂ ਆਪਸ਼ਨ ਏ ਆਮ, ਆਪਸ਼ਨ ਬੀ ਸੰਕੀਰਨ, ਆਪਸ਼ਨ ਸੀ ਵਿਸ਼ਾਲ ਤੇ ਆਪਸ਼ਨ ਡੀ ਵਿਸਤ੍ਰਿਤ। ਤਾਂ ਜਿਹੜਾ ਸੰਕੀਰਨ, ਆਪਸ਼ਨ ਨੰਬਰ ਸੈਕਿੰਡ ਜਿਹੜੀ ਦੀ ਰਾਈਟ ਆਪਸ਼ਨ ਹੈ ਕਿ ਜਿੱਥੇ ਮੁਲਾਂਕਣ ਵਿਆਪਕ ਹੈ, ਉੱਥੇ ਮਾਪਣ ਕੀ ਹੈ? ਸੰਕੀਰਨ ਹੈ, ਸੰਕੀਰਨ ਜਿਹਨੂੰ ਆਪਾਂ ਕਹਿ ਲਈਏ। ਤਾਂ ਹੁਣ ਇਹ ਸੀ ਆਪਣੇ ਬਾਲ ਵਿਕਾਸ ਦਾ ਟੌਪਿਕ, ਇੰਪੋਰਟੈਂਟ ਟੌਪਿਕ ਸੀ, ਸਿੱਖਿਆ ਲਈ ਮੁਲਾਂਕਣ ਅਤੇ ਸਕੂਲ ਆਧਾਰਿਤ ਮੁਲਾਂਕਣ, ਇੰਪੋਰਟੈਂਟ ਟੌਪਿਕ ਹੈ ਇਹ। ਤਾਂ ਹੋਰ ਵੀ ਤੁਹਾਡੇ ਲਈ ਜਿਹੜੇ ਟੌਪਿਕ ਲੈ ਕੇ ਆਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਜੇ ਕੋਈ ਅਧਿਆਪਕਾਂ ਨੂੰ, ਟੀਚਰਾਂ ਨੂੰ ਲੈ ਕੇ ਕੋਈ ਨਿਊਜ਼ ਆਈ, ਉਹ ਵੀ ਦੇਵਾਂਗੇ। ਬਣੇ ਰਹੋ, ਧੰਨਵਾਦ।